ਘਰ ਵਾਲੀ ਕੋਲ ਖੜੀ ਰਹੀ ਰੋਂਦੀ ਕਰਲਾਉਂਦੀ, ਪਰ ਘਰ ਵਾਲਾ ਸ਼ਰੇਆਮ ਕਰ ਰਿਹਾ ਸੀ ਆਹ ਕੰਮ। ਅਕਸਰ ਹੀ ਕਿਹਾ ਜਾਂਦਾ ਹੈ ਕਿ ਕਿਸ ਦੇ ਕਰਮਾਂ ਵਿੱਚ ਕੀ ਲਿਖਿਆ ਹੋਵੇ ਕੁਝ ਨਹੀਂ ਪਤਾ ਹੁੰਦਾ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਹੋ ਰਿਹਾ ਹੈ ਅਤੇ ਇੱਕ ਹੋਰ ਔਰਤ ਕੋਲ ਖੜੀ ਰੋ ਰਹੀ ਏ। ਦਰਅਸਲ ਜੋ ਔਰਤ ਰੋ ਰਹੀ ਹੈ, ਇਸ ਦਾ ਘਰ ਵਾਲਾ ਹੀ ਦੂਜਾ ਵਿਆਹ ਕਰਵਾ ਰਿਹਾ ਏ, ਕਿਉਂਕਿ ਵਿਆਹ ਦੇ ਕਈ ਸਾਲਾਂ ਬਾਅਦ ਵੀ ਇਹ ਔਰਤ ਮਾਂ ਨਹੀਂ ਬਣ ਸਕੀ। ਇਸ ਕੋਲ ਕੋਈ ਵੀ ਬੱਚਾ ਨਹੀਂ ਹੋਇਆ, ਜਿਸ ਕਰਕੇ ਪਰਿਵਾਰ ਦੇ ਕਹਿਣ ਤੇ ਇਸ ਦਾ ਘਰ ਵਾਲਾ ਦੂਸਰਾ ਵਿਆਹ ਕਰਵਾ ਲੈਂਦਾ ਏ ਅਤੇ ਇਹ ਔਰਤ ਵਿਚਾਰੀ ਆਪਣੀਆਂ ਅੱਖਾਂ ਨਾਲ ਆਪਣੇ ਘਰ ਵਾਲੇ ਦਾ ਵਿਆਹ ਹੁੰਦਾ ਦੇਖਦੀ ਹੈ ਅਤੇ ਭਾਵੁਕ ਹੋ ਕੇ ਰੋਣ ਲੱਗ ਜਾਂਦੀ ਏ। ਸੋ ਕੀ ਬੀਤਦੀ ਹੋਵੇਗੀ ਇਸ ਔਰਤ ਦੇ ਦਿਲ ਤੇ, ਕਿਉਂਕਿ ਔਲਾਦ ਦੇਣਾ ਜਾਂ ਨਾ ਦੇਣਾ ਉਸ ਪਰਮਾਤਮਾ ਦੇ ਹੱਥ ਏ। ਪਰ ਜੇਕਰ ਇਸ ਪਰਿਵਾਰ ਨੂੰ ਬੱਚਾ ਚਾਹੀਦਾ ਹੀ ਸੀ ਤਾਂ ਕਿਸੇ ਰਿਸ਼ਤੇਦਾਰੀ ਵਿੱਚੋਂ ਜਾਂ ਕਿਸੇ ਹੋਰ ਅਨਾਥ ਆਸ਼ਰਮ ਵਿੱਚੋਂ ਬੱਚਾ ਗੋਦ ਵੀ ਲਿਆ ਜਾ ਸਕਦਾ ਸੀ, ਜਿਸ ਨਾਲ ਉਸ ਬੱਚੇ ਦੀ ਜ਼ਿੰਦਗੀ ਵੀ ਸੁਧਰ ਜਾਂਦੀ। ਸੋ ਹਰ ਕਿਸੇ ਦੀ ਆਪਣੀ ਵੱਖਰੀ ਸੋਚਣੀ ਹੁੰਦੀ ਹੈ, ਪਰ ਤੁਹਾਡੇ ਕੀ ਵਿਚਾਰ ਨੇ ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।